ਪਰ ਜਦੋਂ ਤੁਸੀਂ ਇਹ ਚੀਜ਼ਾਂ ਤੁਸੀਂ ਜ਼ਿਆਦਾ ਖਾ ਜਾਂਦੇ ਹੋ ਤਾਂ ਉਹਦੇ ਨਾਲ ਤੁਹਾਡੇ ਸਰੀਰ ਦੇ ਉੱਤੇ ਫੈਟ ਇਕੱਠੀ ਹੋਣੀ ਹੀ ਹੋਣੀ ਆ। ਇੱਕ ਸਮੋਸੇ ਨੂੰ ਪਚਾਉਣ ਦੇ ਲਈ ਤੁਹਾਨੂੰ 1 ਘੰਟਾ ਰਨਿੰਗ ਕਰਨੀ ਪਏਗੀ। ਬੋਡੀ weight ਤੁਸੀਂ ਘਟਾਉਣਾ ਵਾ ਘਰ ਦੇ ਵਿੱਚ ਰਹਿ ਕੇ ਹੀ, ਤਾਂ ਕੋਸ਼ਿਸ਼ ਕਰਿਆ ਕਰੋ ਮਹੀਨੇ 'ਚ ਇੱਕ ਦਿਨ ਖਾ ਲਓ, ਤੁਹਾਨੂੰ ਕੁਝ ਨਹੀਂ ਕਹਿੰਦਾ ਹੈਗਾ, ਜੋ ਮਰਜ਼ੀ ਖਾ ਲਓ। ਤੁਸੀਂ ਕੋਈ ਚੱਜ ਦੀ ਚੀਜ਼ ਤਾਂ ਤੁਸੀਂ ਖਾ ਨਹੀਂ ਰਹੇ। ਜਿਹੜਾ ਪ੍ਰੋਟੀਨ ਆ ਸਾਡੀ, ਤੁਸੀਂ ਸਿਹਤ ਪੱਖੋਂ ਵੀ ਫਿੱਟ ਹੋਵੋਗੇ ਤੇ ਮੈਂਟਲੀ ਦਿਮਾਗ ਤੋਂ ਵੀ ਤੁਸੀਂ ਫਿੱਟ ਹੋਵੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਸਾਡਾ ਜਿਹੜਾ ਬੋਡੀ weight ਆ ਕਿਉਂ ਵੱਧਦਾ ਵਾ, ਸਾਡਾ ਜਿਹੜਾ ਭਾਰ ਆ ਉਹ ਕਿਉਂ ਵੱਧਦਾ ਵਾ ਤੇ ਸਾਡੇ ਸਰੀਰ ਦੇ ਉੱਤੇ ਫੈਟ ਆ ਉਹ ਕਿਵੇਂ ਚੜ੍ਹਦੀ ਹੈ ਜੀ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਣਾ ਜੀ, ਕਿਉਂਕਿ ਇਹ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਸਾਰੇ ਡਾਊਟ ਨੇ ਜਿਹੜੇ ਉਹ ਕਲੀਅਰ ਹੋ ਜਾਣਗੇ। ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਕਹਿੰਦੇ ਕਿ ਸਾਡਾ ਮਤਲਬ ਬੋਡੀ weight ਬਹੁਤ ਤੇਜ਼ੀ ਨਾਲ ਵੱਧਦਾ ਵਾ, ਅਸੀਂ ਕੁਝ ਖਾਂਦੇ ਵੀ ਨਹੀਂ ਹੈਗੇ, ਵੀ ਸਾਡੇ ਬੋਡੀ weight ਤੇ ਫੈਟ ਪਤਾ ਨਹੀਂ ਕਿਉਂ ਚੜੀ ਜਾਂਦੀ ਆ। ਸੋ ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਕਿ ਤੁਹਾਡਾ ਜਿਹੜਾ ਬੋਡੀ weight ਆ ਕਿਉਂ ਵੱਧਦਾ ਤੇ ਤੁਹਾਡੇ ਫੈਟ ਜਿਹੜੀ ਉਹ ਕਿਉਂ ਚੜ੍ਹਦੀ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਸਾਡਾ ਬੋਡੀ weight ਵਧਣ ਦਾ ਕੀ ਕਾਰਨ ਆ। ਬੋਡੀ weight ਦਾ ਵਧਣ ਦਾ ਕਾਰਨ ਕੀ ਹੈ ਕਿ ਜਦੋਂ ਅਸੀਂ ਲੋੜ ਤੋਂ ਜ਼ਿਆਦਾ ਕੈਲਰੀਜ਼ ਅਸੀਂ ਖਾ ਲੈਂਦੇ ਹਾਂ। ਦੇਖੋ, ਹਰ ਇੱਕ ਬੰਦੇ ਦੇ ਉਮਰ ਦੇ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ ਇੱਕ ਕੈਲਰੀਜ਼ ਹੁੰਦੀਆਂ ਨੇ। ਜਿਵੇਂ ਮੰਨ ਕੇ ਚੱਲੋ ਬੰਦੇ ਦੇ ਲਈ ਹੁੰਦੀ ਆ 2500 ਕੈਲਰੀ ਆ ਇੱਕ ਬੰਦੇ ਦੇ ਲਈ। ਇੱਕ ਬੰਦੇ ਨੇ ਜੇ 2500 ਤੋਂ ਕੈਲਰੀ ਤੋਂ ਉਹ ਵੱਧ ਖਾਊਗਾ ਤਾਂ ਉਹਦਾ ਬੋਡੀ weight ਜ਼ਿਆਦਾ ਵਧੇਗਾ ਹੀ ਵਧੇਗਾ। ਜੇ ਉਹ 2500 ਤੋਂ ਘੱਟ ਖਾਊਗਾ, ਹਨਾ, ਵਰਕਆਊਟ ਵੀ ਕਰੂਗਾ, ਮੰਨ ਕੇ ਚਲੋ ਉਹਨੇ 2000 ਕੈਲਰੀਜ਼ ਖਾਧੀਆਂ ਤੇ 3000 ਕੈਲਰੀਜ਼ ਉਹਨੇ ਬਰਨ ਕਰਤੀਆਂ, ਯਾਨੀ ਕਿ 1000 ਕੈਲਰੀਜ਼ ਉਹਨੇ ਜ਼ਿਆਦਾ ਬਰਨ ਕੀਤੀ ਆ। 2000 ਕੈਲਰੀਜ਼ ਖਾਧੀ ਤੇ 1000 ਕੈਲਰੀਜ਼ ਉਹਨੇ ਵੱਧ ਫੂਕਤੀ, 3000 ਕੈਲਰੀਜ਼ ਉਹਨੇ ਫੂਕਤੀ ਆ, 1000 ਕੈਲਰੀਜ਼ ਵੱਧ ਹੀ ਫੂਕੀ ਨਾ, ਤਾਂ ਉਹਦੇ ਨਾਲ ਕੀ ਹੈ ਕਿ ਉਹਦਾ ਬੋਡੀ weight ਘਟੇਗਾ, ਯਾਨੀ ਕਿ ਵਧੇਗਾ ਨਹੀਂ ਉਹਦਾ। ਤੁਹਾਡੇ ਬੋਡੀ weight ਦਾ ਵਧਣ ਦਾ ਕਾਰਨ ਇਹ ਆ ਵੀ ਤੁਸੀਂ ਕੈਲਰੀਜ਼ ਜ਼ਿਆਦਾ ਖਾਂਦੇ ਹੋ। ਸੋ ਹਮੇਸ਼ਾ ਇਹ ਚੀਜ਼ ਸੋਚਿਆ ਕਰੋ, ਥੋੜੀ ਥੋੜੀ ਦੇਰ ਬਾਅਦ ਘੱਟ ਖਾਓ, ਕੈਲਰੀਜ਼ ਘੱਟ ਖਾਓ, ਤਲੀਆਂ ਚੀਜ਼ਾਂ ਨਾ ਖਾਓ। ਤੁਹਾਡੀ ਬੋਡੀ ਦੇ ਵਿੱਚ ਫੈਟ ਕਿਉਂ ਜਮ੍ਹਾਂ ਹੁੰਦੀ ਆ? ਉਹ ਜਮ੍ਹਾਂ ਤਾਂ ਹੁੰਦੀ ਆ ਕਿਉਂਕਿ ਜਦੋਂ ਤੁਸੀਂ ਖਾਂਦੇ ਹੋ, ਤੁਸੀਂ ਸਮੋਸੇ ਵੀ ਖਾਈ ਜਾਂਦੇ ਹੋ, ਜਲੇਬੀਆਂ ਵੀ ਖਾਈ ਜਾਂਦੇ ਹੋ, ਰਸਗੁੱਲੇ ਵੀ ਖਾਈ ਜਾਂਦੇ ਹੋ, ਗੁਲਾਬ ਜਾਮਣ ਵੀ ਖਾਈ ਜਾਂਦੇ ਹੋ, ਕੁਲਚੇ ਛੋਲੇ ਵੀ ਖਾਈ ਜਾਂਦੇ ਹੋ ਤੁਸੀਂ, ਹਨਾ। ਘਰੇ ਜਾ ਕੇ ਫਿਰ ਤੁਸੀਂ ਰੋਟੀਆਂ ਵੀ ਖਾਈ ਜਾਂਦੇ ਹੋ, ਚੌਲ ਵੱਧ ਖਾਈ ਜਾਂਦੇ ਹੋ, ਕਦੇ ਕੁਛ ਖਾਈ ਜਾਂਦੇ ਹੋ। ਉਹਦੇ ਨਾਲ ਯਾਰ ਤੁਹਾਡਾ ਬੋਡੀ weight ਵਧੇਗਾ ਹੀ, ਫੈਟ ਹੀ ਚੜੇਗੀ। ਤੁਸੀਂ ਕੋਈ ਚੱਜ ਦੀ ਚੀਜ਼ ਤਾਂ ਤੁਸੀਂ ਖਾ ਨਹੀਂ ਰਹੇ। ਜਿਹੜਾ ਪ੍ਰੋਟੀਨ ਆ, ਸਾਡੀ ਬੋਡੀ ਨੂੰ ਪ੍ਰੋਟੀਨ ਜ਼ਿਆਦਾ ਚਾਹੀਦਾ ਹੁੰਦਾ ਵਾ। ਪ੍ਰੋਟੀਨ ਤਾਂ ਅਸੀਂ ਆਪਣੀ ਬੋਡੀ ਨੂੰ ਦੇ ਨਹੀਂ ਰਹੇ, ਪ੍ਰੋਟੀਨ ਤਾਂ ਅਸੀਂ ਆਪਣੀ ਬੋਡੀ ਨੂੰ ਦੇ ਨਹੀਂ ਰਹੇ, ਅਸੀਂ ਜੰਕ ਫੂਡ ਖਾ ਰਹੇ ਹਾਂ। ਜਿਹੜਾ ਵੀ ਤੁਸੀਂ ਜੰਕ ਫੂਡ ਖਾ ਰਹੇ ਹੋ ਤੁਸੀਂ, ਹਨਾ, ਮੰਨ ਕੇ ਚਲੋ ਤੁਸੀਂ ਬਰਗਰ ਖਾ ਲਿਆ, ਪੀਜ਼ਾ ਖਾ ਲਿਆ, ਜਾਂ ਤੁਸੀਂ ਸੈਂਡਵਿਚ ਖਾ ਲਈ, ਕੋਈ ਵੀ ਚੀਜ਼ ਖਾ ਲਈ, ਇਹਦੇ ਵਿੱਚ ਪ੍ਰੋਟੀਨ ਹੈਗਾ? ਇਹਦੇ ਵਿੱਚ ਪ੍ਰੋਟੀਨ 0% ਆ, ਕੋਈ ਪ੍ਰੋਟੀਨ ਨਹੀਂ ਹੈਗਾ। ਤੇ ਇਹਦੇ ਵਿੱਚ ਫੈਟ ਆ, ਸਾਰੀ ਫੈਟ ਹੀ ਹੈ ਇਹਦੇ ਵਿੱਚ। ਸਾਰੀਆਂ ਚੀਜ਼ਾਂ ਤੇਲ ਦੇ ਵਿੱਚ ਬਣੀਆਂ ਹੋਈਆਂ ਨੇ, ਸਾਰੀਆਂ ਚੀਜ਼ਾਂ ਫਰਾਈ ਕੀਤੀਆਂ ਹੋਈਆਂ ਨੇ, ਪਕੌੜੇ, ਸਮੋਸੇ, ਬ੍ਰੈਡ, ਕੁਲਚੇ ਛੋਲੇ ਤੇ ਉੱਤੋਂ ਬਣੀਆਂ ਵੀ ਮੈਦੇ ਦੀਆਂ ਹੋਈਆਂ ਨੇ। ਜਦੋਂ ਤੁਸੀਂ ਇਹ ਚੀਜ਼ਾਂ ਖਾਂਦੇ ਹੋ, ਤੁਸੀਂ ਕਹਿੰਦੇ ਵੀਰ ਜੀ ਅਸੀਂ ਤਾਂ ਬਹੁਤ ਥੋੜੀ ਖਾਂਦੇ ਹਾਂ, ਅਸੀਂ ਘੱਟ ਖਾਂਦੇ ਹਾਂ। ਚਾਹੇ ਤੁਸੀਂ ਘੱਟ ਖਾਓ, ਚਾਹੇ ਤੁਸੀਂ ਵੱਧ ਖਾਓ, ਉਹਨੇ ਇਫੈਕਟ ਉਨਾ ਹੀ ਪਾਣਾ ਵਾ, ਕਿਉਂਕਿ ਇਹ ਚੀਜ਼ਾਂ ਸਾਡੇ ਲਈ ਨਹੀਂ ਬਣੀਆਂ ਹੈਗੀਆਂ। ਹੋਇਆ ਵੀ ਚਲੋ ਚੱਲ ਮਹੀਨੇ 'ਚ ਇੱਕ ਅੱਧੀ ਵਾਰੀ ਬੰਦੇ ਨੇ ਥੋੜਾ ਜਿਹਾ ਟੇਸਟ ਦੇਖਣ ਵਾਸਤੇ ਖਾ ਲਿਆ, ਪਰ ਜਦੋਂ ਤੁਸੀਂ ਇਹ ਚੀਜ਼ਾਂ ਤੁਸੀਂ ਜ਼ਿਆਦਾ ਖਾ ਜਾਂਦੇ ਹੋ ਤਾਂ ਉਹਦੇ ਨਾਲ ਤੁਹਾਡੇ ਸਰੀਰ ਦੇ ਉੱਤੇ ਫੈਟ ਇਕੱਠੀ ਹੋਣੀ ਹੀ ਹੋਣੀ ਆ। ਵਰਕਆਊਟ ਤਾਂ ਦੇਖੋ ਤੁਸੀਂ ਕਰਦੇ ਨਹੀਂ ਹੈਗੇ, ਵਰਕਆਊਟ ਤੁਸੀਂ ਕਰਦੇ ਨਹੀਂ ਹੈਗੇ। ਹੁਣ ਜਦੋਂ ਤੁਸੀਂ ਇੱਕ ਸਮੋਸਾ ਖਾਂਦੇ ਹੋ, ਇੱਕ ਸਮੋਸੇ ਦੇ ਵਿੱਚ ਬਹੁਤ ਜ਼ਿਆਦਾ ਕੈਲਰੀਜ਼ ਹੁੰਦੀ ਆ। ਮੰਨ ਕੇ ਚੱਲੋ ਤੁਸੀਂ ਇੱਕ ਸਮੋਸਾ ਖਾ ਲਿਆ ਨਾ, ਤਾਂ ਮੰਨ ਕੇ ਚੱਲੋ ਤੁਹਾਨੂੰ 1 ਘੰਟਾ ਰਨਿੰਗ ਕਰਨੀ ਪਏਗੀ ਇੱਕ ਸਮੋਸੇ ਨੂੰ ਪਚਾਉਣ ਦੇ ਲਈ। ਇੱਕ ਸਮੋਸੇ ਨੂੰ ਪਚਾਉਣ ਦੇ ਲਈ ਤੁਹਾਨੂੰ 1 ਘੰਟਾ ਰਨਿੰਗ ਕਰਨੀ ਪਏਗੀ, ਤਾਂ ਤੁਸੀਂ ਉਹ ਕੈਲਰੀਜ਼ ਬਰਨ ਕਰੋਗੇ। ਤੁਸੀਂ ਕੀ ਕਰਦੇ ਹੋ? ਤੁਸੀਂ ਚਾਰ ਚਾਰ ਸਮੋਸੇ ਖਾ ਜਾਂਦੇ ਹੋ, ਯਾਨੀ ਕਿ 4 ਘੰਟੇ ਰਨਿੰਗ ਕਰਨੀ ਪਊਗੀ। 4 ਘੰਟੇ ਤੁਸੀਂ ਦੌੜਦੇ ਹੋ? ਨਹੀਂ ਦੌੜਦੇ। ਸੋ ਇਹ ਚੀਜ਼ਾਂ ਅਸੀਂ ਖਾਣੀਆਂ ਹੀ ਕਿਉਂ ਆ? ਸੋ ਇਹ ਚੀਜ਼ਾਂ ਨੂੰ ਅਵੋਇਡ ਕਰੋ। ਜਿੰਨਾ ਤੁਸੀਂ ਇਹ ਚੀਜ਼ਾਂ ਨੂੰ ਅਵੋਇਡ ਕਰੋਗੇ, ਤੁਸੀਂ ਸ਼ੂਗਰ ਖਾਈ ਜਾਂਦੇ ਹੋ, ਜਿਹੜੀ ਸ਼ੂਗਰ ਆ ਉਹਦੇ ਵਿੱਚ ਨਾ ਤਾਂ ਕਾਰਬੋਹਾਈਡਰੇਟ ਹੈਗੇ, ਨਾ ਉਹਦੇ ਵਿੱਚ ਕੁਝ ਵੀ ਨਹੀਂ, ਉਹਦੇ ਵਿੱਚ ਫੈਟ ਆ ਨੀਰੀ, ਉਹ ਗੰਦ ਆ ਨੀਰਾ। ਉਹ ਗੰਦ ਅਸੀਂ ਖਾਈ ਜਾਂਦੇ ਹਾਂ, ਰਸਗੁੱਲੇ ਅਸੀਂ ਖਾਈ ਜਾਂਦੇ ਹਾਂ, ਗੁਲਾਬ ਜਾਮਣ ਖਾਈ ਜਾਂਦੇ ਹਾਂ, ਅਸੀਂ ਚਾਹ ਦੇ ਵਿੱਚ ਮਿੱਠਾ ਪਾ ਪਾ ਖਾਈ ਜਾਂਦੇ ਹਾਂ। ਅਸੀਂ ਕਹਿੰਦੇ ਯਾਰ ਮਿੱਠਾ ਬਹੁਤ ਘੱਟ ਆ, ਚਾਹ ਦੇ ਵਿੱਚ ਹੋਰ ਮਿੱਠਾ ਪਾ ਵੀ ਚਾਹ ਸਵਾਦ ਲੱਗੇ, ਤੁਸੀਂ ਮਿੱਠਾ ਪਾਈ ਜਾਂਦੇ ਹੋ। ਸ਼ੂਗਰ ਅਸੀਂ ਖਾਈ ਜਾਂਦੇ ਹਾਂ, ਉਹਦੇ ਨਾਲ ਤੁਹਾਡਾ ਬੋਡੀ weight ਹੀ ਵਧੇਗਾ। ਤੁਸੀਂ ਖਾਂਦੇ ਘੱਟ ਹੋ, ਮੰਨ ਕੇ ਚੱਲੋ ਤੁਸੀਂ ਘੱਟ ਖਾਂਦੇ ਹੋ, ਤੁਸੀਂ ਕਹਿੰਦੇ ਅਸੀਂ ਘੱਟ ਖਾਂਦੇ ਵੀਰ ਜੀ, ਪਰ ਸਾਡਾ ਬੋਡੀ weight ਫਿਰ ਵੀ ਵੱਧ ਜਾਂਦਾ ਵਾ। ਤੁਸੀਂ ਦਿਨ ਦੇ ਵਿੱਚ 2-3 ਵਾਰ ਖਾਂਦੇ ਹੋ, ਪਰ ਜਦੋਂ ਵੀ ਤੁਸੀਂ ਖਾਂਦੇ ਹੋ, ਤੁਸੀਂ ਮਿੱਠੀਆਂ ਚੀਜ਼ਾਂ ਖਾਂਦੇ ਹੋ, ਤਲੀਆਂ ਚੀਜ਼ਾਂ ਖਾਂਦੇ ਹੋ ਤੁਸੀਂ, ਉਹਨਾਂ ਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਹੁੰਦੀਆਂ। ਕੋਈ ਤੁਸੀਂ ਪ੍ਰੋਟੀਨ ਵਾਲੀ ਚੀਜ਼ ਤਾਂ ਤੁਸੀਂ ਖਾ ਹੀ ਨਹੀਂ ਰਹੇ। ਤੁਸੀਂ ਇਹ ਦੇਖੋ, ਖੁਦ ਦੇਖੋ ਯਾਰ, ਤੁਸੀਂ ਇੱਕ ਦਿਨ ਦੇ ਵਿੱਚ ਪਨੀਰ ਕਿੰਨਾ ਖਾ ਜਾਂਦੇ ਹੋ? ਤੁਸੀਂ ਖਾਂਦੇ ਹੋ ਪਨੀਰ? ਨਹੀਂ। ਪ੍ਰੋਟੀਨ ਕਿੰਨਾ ਲੈਂਦੇ ਹੋ ਤੁਸੀਂ? ਬਿਲਕੁਲ ਵੀ ਨਹੀਂ ਲੈਂਦੇ ਹੈਗੇ। ਸੋ ਇਸ ਕਰਕੇ ਜੇ ਤੁਸੀਂ ਹਮੇਸ਼ਾ ਫਿੱਟ ਰਹਿਣਾ ਵਾ, ਬੋਡੀ weight ਤੁਸੀਂ ਘਟਾਉਣਾ ਵਾ ਘਰ ਦੇ ਵਿੱਚ ਰਹਿ ਕੇ ਹੀ, ਤਾਂ ਕੋਸ਼ਿਸ਼ ਕਰਿਆ ਕਰੋ ਆਪਣੇ ਪ੍ਰੋਟੀਨ ਲੈਵਲ ਨੂੰ ਵਧਾਓ। ਗ੍ਰੀਨ ਵੈਜੀਟੇਬਲ ਨੇ ਜਿਹੜੀਆਂ, ਤੁਸੀਂ ਖੁਦ ਸੋਚੋ ਗ੍ਰੀਨ ਵੈਜੀਟੇਬਲ ਤੁਸੀਂ ਕਿੰਨੀਆਂ ਕੁ ਖਾਂਦੇ ਹੋ? ਤੁਸੀਂ ਗ੍ਰੀਨ ਵੈਜੀਟੇਬਲ ਬਿਲਕੁਲ ਨਹੀਂ ਖਾਂਦੇ ਹੋਣੇ। ਸੋ ਗ੍ਰੀਨ ਵੈਜੀਟੇਬਲ ਨੂੰ ਵਧਾਓ, ਸਲਾਦ ਨੂੰ ਵਧਾਓ। ਜਦੋਂ ਤੁਸੀਂ ਲੰਚ ਕਰਦੇ ਹੋ, ਡਿਨਰ ਕਰਦੇ ਹੋ, ਖੁਦ ਆਪਣੇ ਆਪ ਨੂੰ ਸਵਾਲ ਕਰੋ ਯਾਰ ਤੁਸੀਂ ਕਿੰਨਾ ਕੁ ਸਲਾਦ ਖਾਂਦੇ ਹੋ। ਹਰ ਇੱਕ ਮੀਲ ਦੇ ਵਿੱਚ ਇੱਕ ਪਲੇਟ ਭਰ ਕੇ ਸਲਾਦ ਦੀ ਖਾਓ ਹੀ ਖਾਓ। ਸਲਾਦ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਹੈਗਾ, ਸਲਾਦ ਦੇ ਵਿੱਚ ਫਾਈਬਰ ਹੁੰਦਾ ਵਾ ਜਿਹੜਾ ਸਾਡੇ ਬੋਡੀ ਨੂੰ ਚਾਹੀਦਾ ਹੁੰਦਾ ਵਾ, ਤੇ ਉਹ ਅਸੀਂ ਖਾਣਾ ਹੀ ਖਾਣਾ ਵਾ ਸਲਾਦ। ਤੇ ਜਦੋਂ ਵੀ ਸਲਾਦ ਖਾਣਾ ਵਾ, ਕੋਸ਼ਿਸ਼ ਕਰੋ ਵੀ ਉਹ ਸਲਾਦ ਇਕੱਲਾ ਖੀਰਾ ਨਾ ਹੋਵੇ ਵੀ ਇੱਕ ਖੀਰਾ ਕੱਟ ਲਿਆ ਵੀ ਪਲੇਟ ਭਰ ਲਈ ਖੀਰਾ ਖਾ ਲਈਏ, ਨਹੀਂ। ਸਲਾਦ ਦੇ ਵਿੱਚ ਕਲਰ ਵੇਰੀਏਸ਼ਨ ਹੋਣਾ ਚਾਹੀਦਾ ਵਾ। ਜੇ ਮੰਨ ਕੇ ਚਲੋ ਇੱਕ ਖੀਰਾ ਕੱਟ ਲਿਆ, ਮੂਲੀ ਕੱਟ ਲਈ, ਗਾਜਰ ਕੱਟ ਲਿਆ, ਪਿਆਜ਼ ਕੱਟ ਲਿਆ, ਟਮਾਟਰ ਕੱਟ ਲਿਆ, ਚੁਕੰਦਰ ਕੱਟ ਲਈ, ਅਲੱਗ-ਅਲੱਗ ਕਲਰ ਹੋ ਗਏ ਨਾ, ਰੈੱਡ ਕਲਰ ਵੀ ਆ ਗਿਆ, ਗ੍ਰੀਨ ਵੀ ਆ ਗਿਆ, ਯੈਲੋ ਵੀ ਆ ਗਿਆ, ਅਲੱਗ-ਅਲੱਗ ਕਲਰ ਆ ਗਏ ਆ। ਸੋ ਇਸ ਤਰ੍ਹਾਂ ਕਰਕੇ ਜਿਹੜੀ ਤੁਹਾਡੀ ਪਲੇਟ ਹੁੰਦੀ ਹੈ ਸਲਾਦ ਦੀ, ਉਹਨੂੰ ਇਦਾਂ ਕਲਰ ਵੇਰੀਏਸ਼ਨ ਦੇ ਨਾਲ ਸਜਾਇਆ ਕਰੋ। ਜਦੋਂ ਤੁਸੀਂ ਇਦਾਂ ਦੀ ਚੀਜ਼ਾਂ ਖਾਓਗੇ, ਤੁਹਾਨੂੰ ਹਰ ਇੱਕ ਮਤਲਬ ਵੀ ਵੈਜੀਟੇਬਲ ਤੋਂ ਤੁਹਾਨੂੰ ਅਲੱਗ-ਅਲੱਗ ਮਿਨਰਲ ਮਿਲਣਗੇ। ਚੁਕੰਦਰ ਦਾ ਆਪਣਾ ਕੰਮ ਆ, ਖੀਰੇ ਦਾ ਆਪਣਾ ਕੰਮ ਆ, ਗਾਜਰ ਦਾ ਆਪਣਾ ਕੰਮ ਆ। ਉਹਨੇ ਤੁਹਾਡੀ ਬੋਡੀ ਨੂੰ ਗਰੋਥ ਹੀ ਕਰਨੀ ਆ, ਤੁਹਾਡਾ ਬੋਡੀ weight ਘਟਾਉਣਾ ਹੀ ਆ ਉਹਨੇ। ਜਿਹੜੀ ਤੁਹਾਡੇ ਸਰੀਰ ਤੇ ਗੰਦ ਜੰਮਿਆ ਹੋਇਆ ਨਾ, ਫੈਟ ਜੰਮੀ ਹੋਈ ਆ, ਉਹਨੇ ਸਲਾਦ ਨੇ ਘਟਾਉਣਾ ਹੀ ਘਟਾਉਣਾ ਵਾ। ਜਦੋਂ ਤੁਸੀਂ ਵਿਆਹ ਦੇ ਵਿੱਚ ਜਾਂਦੇ ਹੋ ਜਾਂ ਕਿਸੇ ਪਾਰਟੀ ਦੇ ਵਿੱਚ ਜਾਂਦੇ ਹੋ, ਉੱਥੇ ਸਲਾਦ ਲੱਗਾ ਹੁੰਦਾ ਪਲੇਟ, ਤੁਸੀਂ ਸਲਾਦ ਦੇ ਵਿੱਚੋਂ ਖਾਂਦੇ ਨਹੀਂ ਕੁਝ ਵੀ ਚੱਕ ਕੇ। ਤੁਸੀਂ ਸਭ ਤੋਂ ਜਾ ਕੇ ਕੀ ਕਰਦੇ ਹੋ? ਮਿੱਠਾ ਜਿੱਥੇ ਪਿਆ ਹੁੰਦਾ, ਰਸਗੁੱਲੇ ਪਏ ਹੋਣ, ਗੁਲਾਬ ਜਾਮਣ ਪਏ ਹੋਣ, ਤੁਸੀਂ ਉੱਤੇ ਟੁੱਟ ਕੇ ਪੈਂਦੇ ਹੋ ਵੀ ਯਾਰ ਅਸੀਂ ਇਹ ਖਾਈਏ। ਹਾਂ ਚਲੋ, ਜੇ ਤੁਸੀਂ ਲਾਈਫ ਨੂੰ ਇੰਜੋਏ ਕਰਨਾ ਵਾ, ਮੈਂ ਕਹਿੰਦਾ ਜ਼ਰੂਰੀ ਆ ਲਾਈਫ ਨੂੰ ਇੰਜੋਏ ਕਰਨਾ, ਪਰ ਮਹੀਨੇ 'ਚ ਯਾਰ ਇੱਕ ਦਿਨ ਖਾ ਲਓ, ਕਿੱਡੀ ਗੱਲ ਆ। ਮਹੀਨੇ 'ਚ ਇੱਕ ਦਿਨ ਖਾ ਲਓ, ਤੁਹਾਨੂੰ ਕੁਝ ਨਹੀਂ ਕਹਿੰਦਾ ਹੈਗਾ। ਜੋ ਮਰਜ਼ੀ ਖਾ ਲਓ, ਜੋ ਤੁਹਾਡਾ ਦਿਲ ਕਰਦਾ, ਜਿੰਨਾ ਮਰਜ਼ੀ ਪੀਜ਼ਾ ਖਾ ਲਓ, ਜਿੰਨੇ ਮਰਜ਼ੀ ਰਸਗੁੱਲੇ ਖਾ ਲਓ, ਗੁਲਾਬ ਜਾਮਣ ਖਾ ਲਓ, ਕੋਈ ਗੱਲ ਨਹੀਂ ਯਾਰ, ਖਾ ਲਓ, ਕੁਝ ਨਹੀਂ ਹੁੰਦਾ ਹੈਗਾ ਮਹੀਨੇ 'ਚ, ਪਰ ਇੱਕ ਵਾਰ। ਇਹ ਨਹੀਂ ਵੀ ਤੁਸੀਂ ਰੋਜ਼ ਹੀ ਚੱਲਦੇ ਰਹੋ। ਰੋਜ਼ ਦੀ ਬਜਾਏ ਤੁਸੀਂ ਹਫ਼ਤੇ 'ਚ 2 ਦਿਨ ਖਾ ਲਿਆ, ਮਤਲਬ ਤੁਸੀਂ ਹਫ਼ਤੇ ਦੇ ਵਿੱਚ 2 ਵਾਰ ਖਾ ਲਿਆ, ਯਾਨੀ ਕਿ ਮਹੀਨੇ ਦੇ ਵਿੱਚ ਫਿਰ ਤੁਸੀਂ 8 ਵਾਰ ਖਾ ਗਏ। ਇਹ ਕੰਮ ਨਹੀਂ ਕਰਨਾ ਹੈਗਾ, ਇਹ ਗਲਤੀ ਨਹੀਂ ਕਰਨੀ। ਮਹੀਨੇ ਦੇ ਵਿੱਚ ਜੇ ਖਾਣਾ ਹੀ ਆ ਤਾਂ ਤੁਸੀਂ ਸਿਰਫ ਇੱਕ ਵਾਰ ਖਾ ਲਓ, ਜ਼ਿਆਦਾ ਨਹੀਂ ਖਾਣਾ ਹੈਗਾ। ਤੇ ਉਸ ਤੋਂ ਬਾਅਦ ਫਿਰ ਉਸੇ diet ਦੇ ਉੱਤੇ ਆ ਜਾਓ। ਪ੍ਰੋਟੀਨ ਲੈਵਲ ਨੂੰ ਜ਼ਿਆਦਾ ਵਧਾਓ ਤੇ ਜਿਹੜੀ ਬਾਕੀ ਚੀਜ਼ਾਂ ਨੇ, ਸ਼ੂਗਰ ਨੂੰ ਬਿਲਕੁਲ ਬੰਦ ਕਰ ਦਿਓ, ਮੈਦੇ ਤੋਂ ਬਣੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਤਲੀਆਂ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ ਹੈਗੀਆਂ, ਓਇਲੀ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ ਹੈਗੀਆਂ। ਜਦੋਂ ਤੁਸੀਂ ਓਇਲੀ ਚੀਜ਼ਾਂ ਨੂੰ, ਮਿੱਠੇ ਵਾਲੀਆਂ ਚੀਜ਼ਾਂ ਨੂੰ, ਇਹ ਚੀਜ਼ਾਂ ਨੂੰ ਤੁਸੀਂ ਬੰਦ ਕਰਤਾ ਨਾ, ਮੈਦੇ ਦੀਆਂ ਬਣੀਆਂ ਹੋਈਆਂ ਚੀਜ਼ਾਂ ਨੂੰ ਤੁਸੀਂ ਬੰਦ ਕਰਤਾ, ਤਾਂ ਤੁਸੀਂ ਖੁਦ ਦੇਖਿਓ ਤੁਹਾਡਾ ਬੋਡੀ weight ਆ ਜਿਹੜਾ ਕਿੰਨੀ ਛੇਤੀ ਘਟਣਾ ਸ਼ੁਰੂ ਹੋ ਜਾਏਗਾ। ਤੁਸੀਂ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਫਿੱਟ ਮਹਿਸੂਸ ਕਰੋਗੇ। ਤੁਸੀਂ ਸਿਹਤ ਪੱਖੋਂ ਵੀ ਫਿੱਟ ਹੋਵੋਗੇ ਤੇ ਮੈਂਟਲੀ ਦਿਮਾਗ ਤੋਂ ਵੀ ਤੁਸੀਂ ਫਿੱਟ ਹੋਵੋਗੇ। ਤੇ ਤੁਸੀਂ ਉਮਰ ਦੇਖਿਓ, ਤੁਹਾਡੀ ਉਮਰ ਅੱਗੇ ਨਾਲੋਂ ਕਿੰਨੀ ਦੁੱਗਣੀ ਵਧੇਗੀ। ਸੋ ਇਸ ਕਰਕੇ ਇਹ ਚੀਜ਼ਾਂ ਨੂੰ ਤੁਸੀਂ ਖਾਣਾ ਬੰਦ ਕਰ ਦਿਓ। ਜਿਹੜੇ ਤੁਹਾਡੇ ਬੋਡੀ weight ਤੁਹਾਡਾ ਵੱਧਦਾ ਵਾ, ਤੁਹਾਡੇ ਫੈਟ ਕਿਉਂ ਵੱਧਦੀ ਆ, ਤੁਹਾਡਾ ਭਾਰ ਕਿਉਂ ਵੱਧਦਾ ਵਾ, ਤੁਹਾਡਾ ਭਾਰ ਵਧਣ ਦਾ ਕਾਰਨ ਇਹੀ ਆ, ਤੁਹਾਡੀ ਫੈਟ ਵਧਣ ਦਾ ਕਾਰਨ ਇਹੀ ਆ, ਤੁਹਾਡਾ ਵੱਡਾ ਢਿੱਡ ਆ ਜਿਹੜਾ ਬਾਹਰ ਨੂੰ ਨਿਕਲਿਆ ਵਾ, ਤੁਹਾਡਾ ਢਿੱਡ ਨਿਕਲਣ ਦਾ ਕਾਰਨ ਮੇਨ ਇਹੀ ਆ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਮਿੱਠੇ ਦੇ ਵਿੱਚ ਕੁਛ ਨਹੀਂ ਹੈਗਾ, ਮਿੱਠਾ ਬਿਮਾਰੀਆਂ ਦਾ ਘਰ ਵਾ। ਤਲੀਆਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਹੈਗਾ, ਤਲੀਆਂ ਚੀਜ਼ਾਂ ਵੀ ਬਿਮਾਰੀਆਂ ਦਾ ਘਰ ਵਾ। ਕੋਈ ਤਲੀ ਚੀਜ਼ ਨਾ ਖਾਓ, ਕੋਈ ਮਿੱਠਾ ਨਾ ਖਾਓ। ਅਗਰ ਖਾਣਾ ਤਾਂ ਸਿੰਪਲ ਤੇ ਸਾਦਾ ਖਾਣਾ ਖਾਓ, ਪ੍ਰੋਟੀਨ ਲੈਵਲ ਵਧਾਓ ਤੁਸੀਂ, ਜਿਹਦੇ ਵਿੱਚ ਜ਼ਿਆਦਾ ਪ੍ਰੋਟੀਨ ਆ ਨਾ, ਵੀ ਉਹ ਚੀਜ਼ਾਂ ਖਾਓ ਜਿਹਦੇ ਵਿੱਚ ਜ਼ਿਆਦਾ ਪ੍ਰੋਟੀਨ ਆ। ਜੇ ਤੁਸੀਂ ਕਹਿੰਦੇ ਵੀ ਮੈਂ ਉਹਦੇ ਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਵੀ ਪ੍ਰੋਟੀਨ ਕਿਹਦੇ ਵਿੱਚ ਆ, ਵੀ ਸਾਨੂੰ ਕੀ ਖਾਣਾ ਚਾਹੀਦਾ ਵਾ, ਉਹਦੇ ਤੇ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂ ਵੀ ਕੱਲੀ ਕੱਲੀ ਚੀਜ਼ ਦੱਸਾਂ ਵੀ ਪ੍ਰੋਟੀਨ ਇਹਦੇ ਵਿੱਚ ਵਧੀਆ ਵਾ, ਤੁਹਾਨੂੰ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਕਾਰਬੋਹਾਈਡਰੇਟ ਇਹਦੇ ਵਿੱਚ ਆ, ਗੁੱਡ ਫੈਟ ਇਹਦੇ ਵਿੱਚ ਆ, ਵੀ ਤੁਹਾਨੂੰ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ। ਤਾਂ ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਦੋਂ ਤੁਹਾਡੇ ਜ਼ਿਆਦਾ ਕਮੈਂਟ ਆਉਣਗੇ ਤਾਂ ਮੈਂ ਬਹੁਤ ਛੇਤੀ ਕੋਸ਼ਿਸ਼ ਕਰਾਂਗਾ ਤੁਹਾਡੇ ਵਾਸਤੇ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂ ਪ੍ਰੋਪਰਲੀ ਵੀ ਇਹ ਚੀਜ਼ਾਂ ਦੇ ਵਿੱਚ ਪ੍ਰੋਟੀਨ ਹੁੰਦਾ ਵੇ, ਸਾਨੂੰ ਇਹ ਚੀਜ਼ਾਂ ਸਾਨੂੰ ਖਾਣੀਆਂ ਚਾਹੀਦੀਆਂ ਨੇ। ਸੋ ਇਹ ਕਾਰਨ ਆ ਜਿਹੜਾ ਤੁਹਾਡਾ ਬੋਡੀ weight ਵੱਧਦਾ ਵਾ, ਤੁਹਾਡਾ ਢਿੱਡ ਆ ਜਿਹੜਾ ਬਾਹਰ ਨਿਕਲਦਾ ਵਾ, ਤੁਹਾਡੇ ਉੱਤੇ ਜਿਹੜੀ ਫੈਟ ਚੜ੍ਹਦੀ ਆ, ਚਰਬੀ ਚੜ੍ਹਦੀ ਆ, ਇਹੀ ਕਾਰਨ ਆ। ਇਹ ਚੀਜ਼ਾਂ ਕਰਕੇ ਤੁਹਾਡਾ ਜਿਹੜਾ ਬੋਡੀ weight ਆ ਜ਼ਿਆਦਾ ਵੱਧਦਾ ਵਾ। ਇਹ ਚੀਜ਼ਾਂ ਨੂੰ ਖਾਣਾ ਤੁਸੀਂ ਬੰਦ ਕਰ ਦਿਓ। ਜਦੋਂ ਤੁਸੀਂ ਇਹ ਚੀਜ਼ਾਂ ਨੂੰ ਖਾਣਾ ਬੰਦ ਕਰ ਦੋਗੇ, ਤੁਹਾਡੀ ਬੋਡੀ weight ਆ ਜਿਹੜਾ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਤੇ ਵਰਕਆਊਟ ਆਪਣੀ ਰੂਟੀਨ ਦੇ ਵਿੱਚ ਜ਼ਰੂਰ ਐਡ ਕਰੋ ਜੀ, ਤੇ ਪਾਣੀ ਵੱਧ ਤੋਂ ਵੱਧ ਪੀਓ। ਸਵੇਰੇ ਉੱਠਣ ਸਾਰ ਗਰਮ ਪਾਣੀ ਜ਼ਰੂਰ ਪੀਓ।
ਕਿਉਂਕਿ ਜਦੋਂ ਤੁਸੀਂ ਸਵੇਰੇ ਉੱਠ ਕੇ ਗਰਮ ਪਾਣੀ ਪੀਂਦੇ ਹੋ, ਉਹਦੇ ਨਾਲ ਤੁਹਾਡੀ ਬੋਡੀ ਦਾ ਜਿਹੜਾ ਮੈਟਾਬੋਲਿਜ਼ਮ ਆ ਉਹ ਫਾਸਟ ਹੋ ਜਾਂਦਾ ਤੇ ਤੁਹਾਡਾ ਬੋਡੀ weight ਘਟਣਾ ਸ਼ੁਰੂ ਹੋ ਜਾਂਦਾ ਵਾ। ਜਿੰਨਾ ਫਾਸਟ ਤੁਹਾਡਾ ਮੈਟਾਬੋਲਿਜ਼ਮ ਹੋਏਗਾ, ਉਨੀ ਛੇਤੀ ਤੁਹਾਡਾ ਬੋਡੀ weight ਘਟੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ INSTAGRAM ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।